ਅੱਜਕੱਲ ਆਈਫੋਨਸ ਸਭ ਨੂੰ ਬਹੁਤ ਪਸੰਦ ਨੇ। ਹਰ ਕੋਈ ਚਾਹੁੰਦਾ ਹੈ ਕਿ ਉਹ ਆਈਫੋਨ ਲਏ, ਮਹਿੰਗੇ ਫੋਨ ਦੇ ਨਾਲ ਉਸ ਦੀ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵੀ ਚੰਗੀਆਂ ਆਉਣ ਤੇ ਸ਼ੇਖੀ ਵੀ ਚੰਗੀ ਰਹੇ। ਪਰ ਐਸੇ 'ਚ ਮੱਧ ਪ੍ਰਦੇਸ਼ 'ਚ ਆਈਫੋਨਸ ਦੀ ਲੁੱਟ ਕੀਤੀ ਗਈ, ਉਹ ਵੀ ਇੱਕ ਤੋਂ ਨਹੀਂ ਸਗੋਂ 11 ਕਰੋੜ ਰੁਪਏ ਦੇ ਕਰੀਬ 1500 iPhone ਲੁੱਟ ਲਏ ਗਏ ਨੇ। ਲੁਟੇਰਿਆਂ ਨੇ ਟਰੱਕ ਡਰਾਈਵਰ ਨੂੰ ਨਸ਼ਾ ਦੇ ਦਿੱਤਾ ਤੇ ਨਸ਼ਾ ਦੇਣ ਤੋਂ ਬਾਅਦ ਆਈਫੋਨਸ ਦੀ ਵੱਡੀ ਖੇਪ ਲੁੱਟ ਲਈ ਹੈ। 11 ਕਰੋੜ ਰੁਪਏ ਦੇ ਕਰੀਬ ਇਹਨਾਂ ਆਈਫੋਨਸ ਦੀ ਕੀਮਤ ਬਣਦੀ ਹੈ, ਜੋ ਕਿ ਮੱਧ ਪ੍ਰਦੇਸ਼ 'ਚ ਮਾਮਲਾ ਸਾਹਮਣੇ ਆਇਆ। ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ, ਦੋ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ ਇਸੇ ਮਾਮਲੇ ਦੇ ਵਿੱਚ। ਮੱਧ ਪ੍ਰਦੇਸ਼ ਦੇ ਸਾਗਰ 'ਚ ਵਿੱਚ ਇਹ ਮਾਮਲਾ ਸਾਹਮਣੇ ਆਇਆ। 11 ਕਰੋੜ ਰੁਪਏ ਦੇ 1500 iPhone ਲੁੱਟਣ ਦੀ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਇਹ ਆਈਫੋਨਸ ਦੀ ਕੁਝ ਸਭ ਤੋਂ ਵੱਡੀਆਂ ਲੁੱਟਾਂ ਦੇ ਵਿੱਚ ਸ਼ੁਮਾਰ ਹੋ ਚੁੱਕੀ ਹੈ ਘਟਨਾ, ਜਿੱਥੇ ਕਿ 1500 iPhone ਇੱਕ ਵਾਰ ਦੇ ਵਿੱਚ ਹੀ ਚੋਰੀ ਕਰ ਲਏ ਗਏ। ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਜੋ ਡੱਬੇ ਸੀ ਉਸ ਦੇ ਵਿੱਚੋਂ ਆਈਫੋਨਸ ਗਾਇਬ ਕੀਤੇ। ਟਰੱਕ ਭਰ ਕੇ ਆਈਫੋਨਸ ਦਾ ਆ ਰਿਹਾ ਸੀ, ਉਸੇ ਟਰੱਕ ਡਰਾਈਵਰ ਨੂੰ ਨਸ਼ੀਲਾ ਪਦਾਰਥ ਖਵਾਇਆ ਤੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਹੁਣ ਇਸ ਮਾਮਲੇ ਦੇ ਵਿੱਚ ਮੱਧ ਪ੍ਰਦੇਸ਼ ਪੁਲਿਸ ਨੇ ਇੱਕ ਪੁਲਿਸ ਮੁਲਾਜ਼ਮ ਨੂੰ ਹੀ ਲਾਪਰਵਾਹੀ ਦੇ ਲਈ ਮੁਅੱਤਲ ਕਰ ਦਿੱਤਾ ਹੈ ਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ ਹੈ। ਸਾਗਰ ਦੇ ਵਧੀਕ ਪੁਲਿਸ ਕਪਤਾਨ ਸੰਜੇ ਉਈਕੇ ਨੇ ਦੱਸਿਆ ਕਿ ਫੋਨ ਲੈਣ ਵਾਲਿਆਂ ਨੇ ਦਾਅਵਾ ਕੀਤਾ ਕਿ 15 ਅਗਸਤ ਨੂੰ ਟਰੱਕ ਡਰਾਈਵਰ ਨੂੰ ਨਸ਼ੀਲਾ ਪਦਾਰਥ ਖਵਾਇਆ ਤੇ ਉਸ ਦੇ ਮੂੰਹ ਨੂੰ ਬੰਨ੍ਹ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਟਰਾਂਸਪੋਰਟਰਾਂ ਦੇ ਇਸ ਦਾਅਵੇ ਦੀ ਪੁਸ਼ਟੀ ਕਰ ਰਹੇ ਹਾਂ ਕਿ 11 ਕਰੋੜ ਰੁਪਏ ਦੇ ਕਰੀਬ 1500 iPhone ਲੁੱਟ ਲਏ ਗਏ। ਇਹਨਾਂ ਫੋਨਾਂ ਨੂੰ ਬਣਾਉਣ ਵਾਲੀ ਕੰਪਨੀ ਐਪਲ ਨੇ ਅਜੇ ਤੱਕ ਪੁਲਿਸ ਦੇ ਨਾਲ ਸੰਪਰਕ ਨਹੀਂ ਕੀਤਾ, ਜਿੱਥੇ ਜ਼ਿਲ੍ਹਾ ਹੈੱਡਕੁਆਟਰ ਤੋਂ ਕਰੀਬ 35 ਕਿਲੋਮੀਟਰ ਦੂਰ ਹੀ ਇਹ ਘਟਨਾ ਹੈ। ਘਟਨਾ ਵਾਲੀ ਥਾਂ ਦੇ ਉੱਤੇ ਟਰੱਕ ਦੀ ਵੀਡੀਓਗ੍ਰਾਫੀ ਦਾ ਕੰਮ ਚੱਲ ਰਿਹਾ ਹੈ। ਨਰਸਿੰਘਪੁਰ ਨੇੜੇ ਜਿੱਥੇ ਲੁੱਟ ਦੀ ਵਾਰਦਾਤ ਹੋਈ, ਉੱਥੇ ਸੰਜੇ ਉਈਕੇ ਨੇ ਕਿਹਾ ਕਿ ਕੰਟੇਨਰ ਹਰਿਆਣਾ ਦੇ ਗੁਰੂਗ੍ਰਾਮ ਤੋਂ ਚੇਨਈ ਜਾ ਰਿਹਾ ਸੀ ਤੇ ਇਸੇ ਦਰਮਿਆਨ ਹੀ ਇਹ ਸਾਰੀ ਡਕੈਤੀ ਕੀਤੀ ਗਈ, ਜਿੱਥੇ ਉਦੋਂ ਸ਼ੁਰੂ ਹੋਇਆ ਇਹ ਸਾਰਾ ਮਾਮਲਾ ਜਦੋਂ ਕੰਟੇਨਰ ਨਜ਼ਦੀਕੀ ਇਲਾਕੇ ਨਰਸਿੰਘਪੁਰ ਦੇ ਵਿੱਚ ਪਹੁੰਚਿਆ। ਨਰਸਿੰਘਪੁਰ ਜ਼ਿਲ੍ਹੇ ਦੇ ਵਿੱਚ ਹੀ ਫਿਰ ਇਸ ਆਈਫੋਨਸ ਦੇ ਨਾਲ ਭਰੇ ਟਰੱਕ ਨੂੰ ਲੁੱਟ ਲਿਆ ਗਿਆ। 1500 iPhone, 11 ਕਰੋੜ ਰੁਪਏ ਦੀ ਉਹਨਾਂ ਦੀ ਲੁੱਟ ਕੀਤੀ ਗਈ ਹੈ। ਅੱਜਕੱਲ ਆਈਫੋਨਸ ਸਭ ਨੂੰ ਬਹੁਤ ਪਸੰਦ ਨੇ। ਹਰ ਕੋਈ ਚਾਹੁੰਦਾ ਹੈ ਕਿ ਉਹ iPhone ਲਏ, ਮਹਿੰਗੇ ਫੋਨ ਦੇ ਨਾਲ ਉਸ ਦੀ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵੀ ਚੰਗੀਆਂ ਆਉਣ ਤੇ ਸ਼ੇਖੀ ਵੀ ਚੰਗੀ ਰਹੇ। ਪਰ ਐਸੇ 'ਚ ਮੱਧ ਪ੍ਰਦੇਸ਼ 'ਚ ਆਈਫੋਨਸ ਦੀ ਲੁੱਟ ਕੀਤੀ ਗਈ, ਉਹ ਵੀ ਇੱਕ ਤੋਂ ਨਹੀਂ ਸਗੋਂ 11 ਕਰੋੜ ਰੁਪਏ ਦੇ ਕਰੀਬ 1500 iPhone ਲੁੱਟ ਲਏ ਗਏ ਨੇ। ਲੁਟੇਰਿਆਂ ਨੇ ਟਰੱਕ ਡਰਾਈਵਰ ਨੂੰ ਨਸ਼ਾ ਦੇ ਦਿੱਤਾ ਤੇ ਨਸ਼ਾ ਦੇਣ ਤੋਂ ਬਾਅਦ ਆਈਫੋਨਸ ਦੀ ਵੱਡੀ ਖੇਪ ਲੁੱਟ ਲਈ ਹੈ। 11 ਕਰੋੜ ਰੁਪਏ ਦੇ ਕਰੀਬ ਇਹਨਾਂ ਆਈਫੋਨਸ ਦੀ ਕੀਮਤ ਬਣਦੀ ਹੈ, ਜੋ ਕਿ ਮੱਧ ਪ੍ਰਦੇਸ਼ 'ਚ ਮਾਮਲਾ ਸਾਹਮਣੇ ਆਇਆ। ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ, ਦੋ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ ਇਸੇ ਮਾਮਲੇ ਦੇ ਵਿੱਚ।